ਆਈ ਸੀ ਵੀਡੀਓ ਪਾ ਕੇ 25 ਦੀ ਆ ਸਮਰਿੱਧੀ ਤੇ ਆ ਇਹਦਾ ਪਾਣੀ ਆਗਾ, ਦੇਖੋ ਕੱਢਦੀ ਆ ਨਾ ਬਟੇ ਦੇ ਦੇ। ਹੁਣ ਇਹਦਾ ਚੈੱਕ ਕਰਾਉਣੇ ਆਪਾਂ ਸਾਨੂੰ ਲੋਡ। ਆਹ ਦੇਖੋ ਜੀ, ਕਲੰਪ ਮੀਟਰ ਨਾਲ ਲੋਡ ਚੈੱਕ ਕਰਦੇ ਆਪਾਂ। 40 ਐਂਪੀਅਰ ਲੈਂਦੀ ਆ ਬਈ ਇੱਥੇ 40.5, 4 ਵੀ ਆ ਜਾਂਦਾ। ਤੇ ਹੁਣ ਇਹ 'ਚ ਕਰ ਲੈਣੇ ਆਪਾਂ ਚੈੱਕ। ਇਹ 'ਚ ਲੈਂਦੀ ਹੈਗੀ ਇਹ 41.3। ਉਹ ਤਾਂ ਕਈ ਵਾਰੀ ਲਾਈਟ ਲੂਟ ਦਾ ਮਗਰੋਂ ਫਰਕ ਪੈ ਜਾਂਦਾ ਆ। ਫਾਲਟ ਸੀ ਨਾ ਹੁਣ ਬਿਜਲੀ ਦਾ ਕਰਕੇ ਮੀਂਹ ਪੈ ਗਿਆ ਸੀਗਾ, ਇਹ 'ਚ ਫਾਲਟ ਪੈ ਗਿਆ ਸੀ ਤਾਰ 'ਚ। ਇਹ 'ਚ ਵੀ ਉਨਾ ਹੀ ਹੈਗਾ। ਪਾਣੀ ਇਹਦਾ ਫੁੱਲ ਆ ਬਈ, 25 ਦੀ ਮੋਟਰ ਆ ਇਹ, 40 41 42 ਲੋਡ ਲਈ ਜਾਂਦੀ ਆ ਇਹ। ਇੱਥੇ ਜਮਾ ਸੈੱਟ ਆ।